ਇਹਦਾ ਝੋਲਾ ਲਾ ਦਿਓ ਜੀ, ਮੇਰਾ ਝੋਲਾ ਲਾ ਦਿਓ, ਕਿਉਂਕਿ ਅਡਰ ਕੁਆਲਿਟੀ ਦਿਖਾਉਣੀ ਚਾਹੁੰਦੇ ਆ। ਬਾਈ, ਤੁਹਾਡੀ 197 ਨੰਬਰ ਦੂਜੀ ਬੱਕਰੀ ਆ। ਹਾਂ, ਦੂਜੀ ਆ, ਇਹ ਨਹੀਂ ਹੈਗੀ। ਬਲੈਕ ਬੱਕਰੀ ਦਾ ਕਿੰਨਾ ਨੰਬਰ ਸੀ? ਉਹ ਲੈ ਕੇ ਆਓ ਜੀ। ਇੱਕ ਨੰਬਰ ਇਹ ਨਹੀਂ ਹੈਗੀ ਜੀ, ਇਹ ਲੈ ਜਾਓ ਜੀ। ਉਹ ਹੈਗੀ ਸੀ, ਉਹ ਨੰਬਰ ਇਹਨਾਂ ਨੂੰ ਹੈਗੀ ਸੀ। ਹੁਣ ਮੈਂ ਪੋਜੀਸ਼ਨ ਬੋਲਦਾ ਜੀ, ਤਾੜੀ ਮਾਰ ਦਿਓ। ਮੱਝ ਜਿੱਡੀ ਬੱਕਰੀ ਹੋਵੇ ਜੀ। ਸਿਕੰਦਰ ਦੀ first position 197 number, second position 199 number Baba Mullapur, third position 194 number ਜਗਦੀਸ਼ ਸਿੰਘ ਅਜਮੇਰ ਸਿੰਘ, ਚੌਥਾ ਨੰਬਰ 199 ਨੰਬਰ।
check ਕਰੋ ਤੇ ਲੇਵਾ ਲੂਵਾ ਵੀ। ਬੱਕਰੀ ਆ ਮਿੱਤਰੋ, ਮੱਝ ਜਿੱਡੀ ਬੱਕਰੀ।
ਤੇ ਅੱਗੇ ਗਗਨਦੀਪ ਸਿੰਘ, ਪੰਜਵਾਂ ਨੰਬਰ 194 ਨੰਬਰ।
ਫਸਟ ਨੂੰ ਸਾਈਕਲ ਜੀ। ਸੈਕੰਡ ਨੂੰ ਵੀ ਸਾਈਕਲ ਜੀ।
ਇਹ ਤਿੰਨਾਂ ਨੂੰ ਸਾਈਕਲ ਥਰਡ ਤੱਕ ਆ, ਤਿੰਨੇ ਸਾਈਕਲ ਦੇ। ਤੁਹਾਡਾ ਕਿੰਨਾ ਨੰਬਰ ਹੈ ਜੀ? ਥਰਡ ਬਾਈ, 193 ਨੰਬਰ ਤੁਹਾਡਾ।
193।
199 ਹੈਗਾ ਜੀ। ਚੌਥਾ ਨੰਬਰ ਜੀ 199। ਇਹਨੂੰ ਕੈਸ਼ ਪ੍ਰਾਈਜ਼ ਹੈ ਜੀ, ਕੈਸ਼ ਪ੍ਰਾਈਜ਼ ਲਓ ਜੀ।
ਆ ਗਿਆ ਜੀ।
194 ਨੰਬਰ ਗਗਨਦੀਪ ਸਿੰਘ ਜੀ। ਜਿਹੜਾ ਚੌਥਾ ਤੇ ਪੰਜਵਾਂ ਸਿਰਫ ਇੱਕ ਨੰਬਰ ਦੇ ਫਰਕ ਨਾਲ ਹੀ ਹੁੰਦਾ ਉਹ। ਥਰਡ ਜੀ, ਚੌਥੇ ਨੰਬਰ ਤੇ, ਚੌਥੇ ਨੰਬਰ ਤੇ 199 ਨੰਬਰ, ਪੰਜਵੇਂ ਤੇ ਜੀ 194 ਨੰਬਰ।